ਹੈਲੋ ਜੀ, ਸਤਿ ਸ਼੍ਰੀ ਅਕਾਲ। A1 boutique ਤੇ ਤੁਹਾਡਾ ਸਵਾਗਤ ਹੈ ਜੀ। ਆਹ ਦੇਖੋ, ਅੱਜ ਮੈਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਦੱਸਦੀ ਹਾਂ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਨੂੰ ਡਰਾਫ ਕਰ ਲਿਆ ਹੋਇਆ ਵਾ। ਇਹਦੀ ਸ਼ਰਟ ਦੀ ਲੈਂਥ 40 ਇੰਚ ਆ, ਤੀਰਾ 13 ਇੰਚ ਤੇ ਬ੍ਰੈਸਟ 21, 17 ਕਮਰ, 21.5 ਇੰਚ ਹਿੱਪ ਆ। ਤੇ ਆਪਾਂ ਤੀਰਾ 13 ਇੰਚ ਦਾ 13 ਹੀ ਲਵਾਂਗੇ ਕਿਉਂਕਿ ਨੈਕ ਬਰੋਡ ਆ। ਤੇ ਉਸ ਤੋਂ ਬਾਅਦ ਆਪਾਂ 11 ਇੰਚ ਤੇ ਪਲੇਟ ਦਾ ਨਿਸ਼ਾਨ ਲਾਉਣਾ, 11 ਇੰਚ ਪਲੇਟ ਤਿਆਰ ਕਰਨੀ ਆ। ਸੋ ਆਪਾਂ 11.5 ਇੰਚ ਤੇ ਪਲੇਟ ਦਾ ਨਿਸ਼ਾਨ ਲਗਾਇਆ ਤੇ 7.5 ਇੰਚ ਪਲੇਟ ਦੀ ਲੰਬਾਈ ਹੈ ਜੀ। ਔਰ 14.5 ਇੰਚ ਸਾਈਡ ਸਿਲਾਈ ਆਪਾਂ ਤਿਆਰ ਕਰਨੀ ਆ। 14.5 ਤਿਆਰ ਕਰਨੀ ਆ ਤੇ ਆਪਾਂ 15 ਇੰਚ ਤੇ ਨਿਸ਼ਾਨ ਲਾਵਾਂਗੇ ਕਿਉਂਕਿ ਇੱਥੋਂ ਸਿਲਾਈ ਦੇ ਵਿੱਚ ਆ ਕੇ 14.5 ਹੀ ਤਿਆਰ ਰਹਿ ਜੂਗੀ। ਸੋ ਲਾਈਨਿੰਗ ਨੂੰ ਕੱਟਣ ਤੋਂ ਬਾਅਦ ਆਪਾਂ ਸ਼ਰਟ ਵਰਕ ਵਾਲੀ ਆ, ਉਹਦੇ ਉੱਪਰ ਇੱਕ ਪੀਸ ਰੱਖ ਕੇ ਲਾਈਨਿੰਗ ਦਾ ਆਪਾਂ ਕਟਿੰਗ ਕਰ ਲਈ ਹੋਈ ਆ। ਲਾਈਨਿੰਗ ਪਹਿਲਾਂ ਕਟਿੰਗ ਕਰ ਲੈਣੀ ਆ ਤੇ ਫਿਰ ਲਾਈਨਿੰਗ ਨੂੰ ਹੀ ਸ਼ਰਟ ਦੇ ਉੱਤੇ ਰੱਖ ਕੇ ਤੁਸੀਂ ਕਟਿੰਗ ਕਰ ਸਕਦੇ ਹੋ ਤਾਂ ਕਿ ਤੁਹਾਡੀ ਪ੍ਰੋਪਰ ਕਟਿੰਗ ਹੋ ਸਕੇ। ਤੇ ਆਹ ਦੇਖੋ, ਇਹ ਫਰੰਟ ਪੀਸ ਆਪਾਂ ਸ਼ਰਟ ਦਾ ਵੀ ਲਾਈਨਿੰਗ ਨੂੰ ਸੇਮ ਉੱਪਰ ਰੱਖ ਕੇ ਹੀ ਕੱਟ ਲਿਆ ਹੋਇਆ ਵਾ। ਇਹਦਾ ਸਾਰਾ ਪਲੇਟਾਂ ਦਾ ਡਰਾਫ ਬਣਾਤਾ ਹੋਇਆ। ਤੇ ਇਹ ਜੀ ਫਰੰਟ ਦੀ ਕਾਟ ਦੇਣੀ ਆ ਆਪਾਂ। ਜਿੰਨਾ ਇੱਥੋਂ ਤੁਹਾਡਾ ਤੀਰਾ ਵਾ, ਤੀਰੇ ਤੋਂ ਹਾਫ ਇੰਚ ਘੱਟ ਕਰਕੇ ਕਾਟ ਪਾਉਣੀ ਆ। 13 ਇੰਚ ਆ ਤਾਂ ਆਪਾਂ 12.5 ਇੰਚ, ਮਤਲਬ ਜਿੱਥੇ ਆ ਸਟ੍ਰੇਟ ਆਪਾਂ ਨਿਸ਼ਾਨ ਲਾਉਣੇ ਨਾ ਸ਼ੋਲਡਰ ਦਾ, ਉਸ ਤੋਂ ਅੱਧਾ ਇੰਚ ਅੰਦਰ ਕਰਕੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਤੁਸੀਂ ਇਸ ਤਰ੍ਹਾਂ ਗੋਲ ਕਾਟ ਪਾ ਸਕਦੇ ਹੋ, ਤੇ ਜਿਹਦੇ ਨਾਲ ਤੁਹਾਡਾ ਸ਼ਰਟ ਝੋਲ ਵੀ ਨਹੀਂ ਮਾਰੂਗੀ। ਇਹ ਪਲੇਟ ਦਾ 6.5 ਦਾ ਨਿਸ਼ਾਨ ਆ ਤੁਹਾਡਾ ਸਾਈਡ ਪਲੇਟ ਦਾ। ਤੇ ਇਹ ਦੇਖੋ, ਆਪਾਂ ਨਾਲ ਦੀ ਨਾਲ ਹੀ ਪਹਿਲਾਂ ਹੀ ਕਾਟ ਪਾ ਦੇਣੀ ਆ। ਇਹ ਜੀ 21 ਬ੍ਰੈਸਟ ਦੀਆਂ ਕਾਟਾਂ ਨੇ। ਇਹ ਜ਼ਰੂਰੀ ਨਹੀਂ ਹੈਗਾ ਵੀ ਤੁਹਾਡਾ ਸੂਟ ਦਾ ਨਾਪ 24 ਆ, ਬ੍ਰੈਸਟ 25, 26 ਆ, ਜਿੰਨਾ ਵੀ ਆ, ਸਾਈਜ਼ ਵੱਡਾ ਵਾ ਤਾਂ ਤੁਸੀਂ ਮੋਢਾ ਵੱਡਾ ਕੱਟੀ ਜਾਣਾ। ਮੇਰੀਆਂ ਭੈਣਾਂ ਬਹੁਤ ਗਲਤੀ ਕਰਦੀਆਂ ਨੇ। ਉਹ ਜੇ ਬ੍ਰੈਸਟ ਦਾ ਸਾਈਜ਼ ਵੱਡਾ ਹੁੰਦਾ ਵਾ ਨਾ, ਨਾਪ ਲੂਜ਼ ਹੁੰਦਾ, 25, 24 ਹੋਵੇ, ਉਹ ਮੋਢੇ ਦੀ ਕਾਟ ਵੀ ਵੱਡੀ ਕਰੀ ਜਾਂਦੀਆਂ। 8 ਇੰਚ ਦਾ ਮੋਢਾ ਕੱਟਦਾ ਕਿਸੇ ਦਾ, 8.5 ਦਾ, 9.5 ਦਾ, ਇੱਦਾਂ ਕਰ ਦਿੰਦੀਆਂ ਨੇ। ਸੋ ਤੁਹਾਨੂੰ ਮੋਢੇ ਦਾ ਸਾਈਜ਼ ਵਧਾਉਣ ਦੀ ਨਹੀਂ ਲੋੜ, ਤੁਸੀਂ 7.5 ਇੰਚ ਦਾ ਹੀ ਡਰਾਫ ਕਰਕੇ 7.5 ਇੰਚ ਤੇ ਹੀ ਕਾਟ ਪਾਉਣੀ ਆ, ਤੇ ਜਿਹਦੇ ਨਾਲ ਤੁਹਾਡੀ ਐਨ ਸੈਟਿੰਗ ਵਧੀਆ ਆ ਜਾਊਗੀ, ਕੋਈ ਮੋਢਾ ਟਾਈਟ ਵੀ ਨਹੀਂ ਹੋਊਗਾ ਤੇ ਲੂਜ਼ ਵੀ ਨਹੀਂ ਹੋਊਗਾ। ਸੋ ਆਹ ਦੇਖੋ, ਆਪਾਂ ਬੈਕ ਪੱਲਾ ਪੂਰਾ ਪ੍ਰੋਪਰ ਸੈੱਟ ਕਰ ਲਿਆ ਹੋਇਆ ਵਾ।